ਹੈਲੋ ਐਵਰੀਵਨ, ਅਸੀਂ ਇਸ ਟਾਈਮ ਮਲੇਰਕੋਟਲਾ ਤੋਂ ਲੁਧਿਆਣਾ ਹਾਈਵੇ ਦੇ ਉੱਪਰ ਜਦੋਂ ਜਾਂਦੇ ਹਾਂ, ਭੋਗੀਵਾਲ ਨਜ਼ਦੀਕ, ਪਿੰਡ ਭੋਗੀਵਾਲ ਦੇ ਗੁਰਦੁਆਰਾ ਸੁਖਸਾਗਰ ਸਾਹਿਬ ਦੇ ਨਜ਼ਦੀਕ ਖੜ੍ਹੇ ਹਾਂ। ਤੋ ਇੱਥੇ ਤੁਸੀਂ ਦੇਖ ਪਾ ਰਹੇ ਹੋ ਮੇਰੇ ਪਿੱਛੇ ਜਿਹੜਾ ਇਹ ਇਸ ਗੁਰਦੁਆਰਾ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਜੋ Guru ka langar, ਉਸਦੇ ਬਾਹਰ ਅਸੀਂ ਖੜ੍ਹੇ ਹਾਂ। ਅਸੀਂ ਜਾਣਦੇ ਹਾਂ ਕਿ ਕਹਿੰਦੇ ਨੇ ਕਿ ਭੁੱਖੇ ਨੂੰ ਖਾਣਾ ਖਿਲਾਉਣਾ, ਪਿਆਸੇ ਨੂੰ ਪਾਣੀ ਪਿਲਾਉਣਾ ਸਭ ਤੋਂ ਵੱਡਾ ਜਿਹੜਾ ਪੁੰਨ ਦਾ ਕੰਮ ਹੁੰਦਾ ਹੈ। ਔਰ ਸਾਡੇ ਸਿੱਖ ਭਾਈ ਦੇ ਲੋਕ ਜਿਹੜੇ ਨੇ, ਇਹਨਾਂ ਆਸਥਾਵਾਂ ਨੂੰ ਰੱਖਣ ਵਾਲੇ ਲੋਕ ਨੇ, ਉਹ 24 ਘੰਟੇ ਇਸ ਦੀ ਸੇਵਾ ਕਰਦੇ ਨੇ। ਸਾਡੇ ਪਿੱਛੇ ਦੇਖ ਰਹੇ ਹੋ ਕਿ 24 ਘੰਟੇ ਇੱਥੇ ਸੇਵਾ ਕੀਤੀ ਜਾਂਦੀ ਹੈ ਖਾਣੇ ਦੀ। ਔਰ ਮੈਂ ਦੇਖਦਾ ਹਾਂ ਅਸੀਂ ਇਸੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਕਿ ਅਸੀਂ ਇਸ ਰੋਡ ਦੇ ਉੱਪਰ ਅਕਸਰ ਆਉਂਦੇ ਜਾਂਦੇ ਹਾਂ ਡੇਲੀ ਬੇਸਿਸ ਦੇ ਉੱਪਰ। ਤੋ ਇੱਥੇ ਜੋ ਸਾਡਾ ਡਰਾਈਵਰ ਭਾਈਚਾਰਾ ਹੈ, ਹੋਰ ਬਹੁਤ ਸਾਰੇ ਲੋਕ ਨੇ, ਮੁਸਾਫਿਰ ਲੋਕ ਨੇ, ਰੁਕਦੇ ਨੇ, ਖਾਣਾ ਪਾਣੀ ਖਾਂਦੇ ਨੇ, ਲੰਗਰ ਛਕਦੇ ਨੇ ਔਰ ਫਾਇਦਾ ਉਠਾਉਂਦੇ ਨੇ। ਤੋ ਇੱਦਾਂ ਦੇ ਨੇਕ ਕੰਮ ਨੂੰ ਸਲਾਮ ਹੈ, ਜਜ਼ਬੇ ਨੂੰ ਸਲਾਮ ਹੈ। ਅਸੀਂ ਦੇਖ ਪਾ ਰਹੇ ਹਾਂ ਕਿ ਅੰਦਰਲਾ ਮੰਜ਼ਰ ਜਿਹੜਾ ਬੜਾ ਸਾਫ਼ ਸੁਥਰਾ ਬਣਾਇਆ ਗਿਆ ਹੈ ਔਰ ਸੇਵਾਦਾਰ ਜਿਹੜੇ ਲੋਕ ਨੇ ਉਹ ਵੀ ਬੈਠੇ ਨੇ। ਤੋ ਇਸ ਵੀਡੀਓ ਨੂੰ, ਇੱਦਾਂ ਦੇ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਔਰ ਇੱਦਾਂ ਦੀਆਂ ਚੀਜ਼ਾਂ ਸਾਨੂੰ ਪ੍ਰੇਰਨਾ ਇਹ ਦਿੰਦੀਆਂ ਨੇ ਕਿ ਅਸੀਂ ਵੀ ਆਪਣੇ ਬੇਸ ਦੇ ਉੱਪਰ ਜੋ ਦੂਸਰੇ ਦੀ ਲੋਕ ਭਲਾਈ ਵਾਸਤੇ, ਸਮਾਜ ਦੀ ਭਲਾਈ ਵਾਸਤੇ ਕਰ ਸਕਦੇ ਹਾਂ, ਤਾਂ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੋ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। ਅਸਲਾਮ ਵਾਲੇਕੁਮ, ਨਮਸਤੇ, ਸਤਿ ਸ਼੍ਰੀ ਅਕਾਲ।